ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਤੁਹਾਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ, ਜੇਕਰ ਤੁਸੀਂ ਸਮਝੋਗੇ। ਸੋ ਕਾਫੀ ਕਮੈਂਟ ਵੀ ਆਉਂਦੇ ਰਹਿੰਦੇ ਆ ਕਿ ਦੀਦੀ ਜੀ, ਮੇਰੇ ਹਸਬੈਂਡ ਡਰਿੰਕ ਕਰਦੇ ਆ। ਸੋ ਕਾਫੀਆਂ ਨੇ ਕਮੈਂਟ ਇਹ ਕੀਤੇ ਹੋਏ ਆ ਤੇ ਅੱਜ ਆਪਾਂ ਇਹਦੇ ਤੇ ਹੀ ਗੱਲ ਕਰਾਂਗੇ। ਸੋ ਕਹਿੰਦੇ ਨੇ ਕਿ ਕੁਛ ਦੱਸਿਆ ਜਾਵੇ ਕਿ ਜਿਹਦੇ ਨਾਲ ਨਸ਼ਾ ਸ਼ਰਾਬ ਛੱਡ ਦੇਵੇ ਇਨਸਾਨ। ਸੋ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਤੇ ਜ਼ਿੰਦਗੀ ਵਿੱਚ ਇਹਨਾਂ ਗੱਲਾਂ ਨੂੰ ਧਾਰਨ ਕਰਨਾ, ਤਾਂਹੀਓ ਤੁਸੀਂ ਇਸ ਨਸ਼ੇ ਦੀ ਲਤ ਤੋਂ ਛੁਟਕਾਰਾ ਪਾ ਸਕਦੇ ਆ। ਸੋ ਕੁਛ ਵੀ ਜੇਕਰ ਆਪਾਂ ਜ਼ਿੰਦਗੀ ਵਿੱਚ ਕਰਨਾ ਚਾਹੀਏ ਤਾਂ ਉਹਦੇ ਲਈ ਮਿਹਨਤ ਕਰਨ ਦੀ ਜ਼ਰੂਰਤ ਹੈ, ਕਰਮ ਕਰਨ ਦੀ ਜ਼ਰੂਰਤ ਹੈ, ਤਾਂ ਹੀ ਫਲ ਮਿਲਦਾ ਹੈ। ਸੋ ਆਪਾਂ ਇਸ ਵੀਡੀਓ ਰਾਹੀਂ ਦੱਸਦੇ ਹਾਂ ਜੀ। ਸੋ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਇੱਥੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ।
ਸੋ ਇੱਥੇ ਇੱਕ ਪਹਿਲਾਂ ਕਮੈਂਟ ਦੱਸਦੇ ਹਾਂ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਮੇਰੀ ਮੋਮ ਤੁਹਾਡੀਆਂ ਵੀਡੀਓ ਸੁਣ ਕੇ ਬਹੁਤ ਖੁਸ਼ ਹੁੰਦੀ ਆ ਤੇ ਰੂਹ ਨੂੰ ਵਧੀਆ ਲੱਗਦਾ ਹੈ, ਤੇ ਮੇਰੀ ਮੋਮ ਦਾ ਨਾਮ ਜ਼ਰੂਰ ਬੋਲ ਦੇਣਾ। ਸੋ ਇਹਨਾਂ ਦੀ ਮੋਮ ਦਾ ਨਾਮ ਹੈ ਸੁਨੀਤਾ।
ਸੋ
ਸੁਨੀਤਾ ਜੀ, ਤੁਸੀਂ ਮਾਲਕ ਦੇ ਚਰਨਾਂ ਨਾਲ ਲੱਗੇ ਹੋਏ ਹੋ। ਬੰਦਗੀ ਕਰਨ ਵਾਲੀਆਂ ਜਿਹੜੀਆਂ ਰੂਹਾਂ ਆ, ਜਦੋਂ ਉਹ ਆਪਣੇ ਮੁਰਸ਼ਿਦ ਦੀ ਕੋਈ ਗੱਲ ਸੁਣਦੀਆਂ ਤੇ ਉਹਨਾਂ ਦੀ ਰੂਹ ਨੂੰ ਸਕੂਨ ਜ਼ਰੂਰ ਮਿਲਦਾ ਹੈ। ਸੋ ਜਿਹੜਾ ਇਨਸਾਨ ਆਪਣੇ ਪੀਰੋ ਮੁਰਸ਼ਿਦ ਦੀ ਗੱਲ ਸੁਣ ਕੇ ਖੁਸ਼ ਹੋ ਜਾਵੇ, ਉਹਦੀ ਰੂਹ ਖਿੜ ਜਾਵੇ, ਤਾਂ ਸਮਝ ਲੈਣਾ ਕਿ ਇਹ ਵੀ ਇੱਕ ਮਾਲਿਕ ਦੀ ਕਿਰਪਾ ਹੀ ਆ ਕਿ ਜਿਹੜਾ ਸਾਨੂੰ ਚੰਗਾ ਗਿਆਨ ਸੁਣਦੇ ਆ ਤੇ ਉਹ ਸਾਨੂੰ ਵਧੀਆ ਵੀ ਲੱਗਦਾ ਆ। ਵਰਨਾ ਜ਼ਿਆਦਾ ਤੱਕ ਤਾਂ ਅੱਜ ਕੱਲ੍ਹ ਕੀ ਹੁੰਦਾ ਹੈ, ਸਾਰੀ ਦਿਹਾੜੀ ਫੋਨ ਚਲਾਉਂਦੇ ਆ, ਫੋਨ 'ਤੇ ਕਦੇ ਕੁਛ ਦੇਖ ਲਿਆ, ਕਦੇ ਕੁਛ ਦੇਖ ਲਿਆ, ਅਤੇ ਚੰਗੀ ਗੱਲ ਕੋਈ ਵੀ ਸੁਣਨੀ ਪਸੰਦ ਨਹੀਂ ਕਰਦਾ। ਅਸੀਂ ਤਾਂ ਇਹ ਕਵਾਂਗੇ ਕਿ ਚੰਗਾ ਦਿਨ ਵਿੱਚ ਜ਼ਰੂਰ ਸੁਣੋ, ਭਾਵੇਂ ਅੱਧੇ ਘੰਟੇ ਦਾ ਸਤਸੰਗ ਸੁਣ ਲਓ, ਕਿਸੇ ਦਾ ਵੀ ਖੋਲ੍ਹ ਕੇ ਤੁਸੀਂ ਧਰਮ ਦਾ ਸਤਸੰਗ ਸੁਣ ਲਓ, ਉਹਦੇ ਵਿੱਚੋਂ ਤੁਹਾਨੂੰ ਕੁਛ ਸਿੱਖਣ ਨੂੰ ਮਿਲੇਗਾ। ਸੋ ਹਰ ਇੱਕ ਧਰਮਾਂ ਦਾ ਇੱਕ ਹੀ ਕਹਿਣਾ ਹੈ ਕਿ ਪਰਮਾਤਮਾ ਇੱਕ ਹੀ ਆ, ਉਹਨਾਂ ਦੇ ਰੂਪ ਅਨੇਕ ਆ ਪਰ ਪਰਮਾਤਮਾ ਇੱਕ ਹੀ ਆ, ਜੇਕਰ ਇਨਸਾਨ ਸਮਝ ਜਾਵੇ, ਭੇਦਭਾਵ ਨਾ ਕਰੇ। ਸੋ ਸਤਸੰਗ ਹਰ ਇੱਕ ਦਾ ਹੀ ਸੁਣ ਲੈਣਾ ਚਾਹੀਦਾ, ਕਿਉਂਕਿ ਉਹਦੇ ਵਿੱਚੋਂ ਕੁਝ ਨਾ ਕੁਝ ਸਿੱਖਣ ਨੂੰ ਹੀ ਮਿਲੇਗਾ। ਸਤਸੰਗ ਸੁਣਨਾ ਕੋਈ ਮਾੜੀ ਗੱਲ ਨਹੀਂ ਹੈ, ਚੰਗਾ ਕਰਮ ਹੈ ਇਹ ਵੀ। ਸੋ ਚੰਗੀ ਗੱਲ ਨੂੰ ਖਾਨੇ ਪਾਉਣਾ, ਇਹਨਾਂ ਕੰਨਾਂ ਰਾਹੀਂ ਸੁਣਨਾ, ਇਹ ਪਰਮਾਤਮਾ ਦੀ ਕਿਰਪਾ ਫਿਰ ਉਹਨਾਂ 'ਤੇ ਹੀ ਹੁੰਦੀ ਹੈ ਜਿਹੜੇ ਇਹ ਕਰਮ ਕਰਦੇ ਆ। ਸੋ ਦਿਨ ਵਿੱਚ ਬਹੁਤ ਕੁਛ ਫਾਲਤੂ ਇਨਸਾਨ ਦੇਖਦਾ ਹੈ, ਜੇਕਰ ਦਿਨ ਵਿੱਚ ਅੱਧਾ ਘੰਟਾ ਵੀ ਆਪਣੇ ਪਰਮਾਤਮਾ ਲਈ ਕੱਢ ਲਵੇ ਤਾਂ ਇਹ ਜੀਵਨ ਸਫਲ ਹੋ ਜਾਂਦਾ ਹੈ। ਸੋ ਇਸ ਲਈ ਹਰ ਰੋਜ਼ ਆਪਣੇ ਮੁਰਸ਼ਿਦ ਅੱਗੇ ਡਿਊਟੀ ਲਗਾਓ, ਕਿ ਅਸੀਂ ਆਹ ਕਰਮ ਕਰਨਾ ਹਰ ਰੋਜ਼ ਆਪਣਾ ਫਰਜ਼ ਸਮਝ ਕੇ ਇਹ ਡਿਊਟੀ ਨਿਭਾਉਣੀ ਹੈ ਅਤੇ ਆਪਣੇ ਮਾਲਕ ਦੀ ਨਿਗਾਹ ਦੇ ਵਿੱਚ ਅਸੀਂ ਰਹਿਣਾ ਹੈ। ਸੋ ਜਿਹਦੇ ਆਪਾਂ ਨਿਗਾਹ ਵਿੱਚ ਰਹਿਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਉਹਦੀ ਹੀ ਨਿਗਾਹ ਆਪਣੇ 'ਤੇ ਹੋਵੇਗੀ। ਜਦ ਅਸੀਂ ਵਕਤ ਨਹੀਂ ਦੇਵਾਂਗੇ ਆਪਣੇ ਮੁਰਸ਼ਿਦ ਨੂੰ, ਤਾਂ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਾਨੂੰ ਮਾਲਕ ਯਾਦ ਰੱਖੇ? ਜੇਕਰ ਅਸੀਂ ਉਹਨਾਂ ਨੂੰ ਯਾਦ ਰੱਖਾਂਗੇ ਤਾਂਹੀਓ ਉਹ ਵੀ ਫਿਰ ਸਮਾਂ ਆਉਣ 'ਤੇ ਯਾਦ ਰੱਖਦਾ ਹੈ ਅਤੇ ਜੋ ਸਾਡੇ 'ਤੇ ਮੁਸੀਬਤ ਪਰੇਸ਼ਾਨੀ ਆਉਂਦੀ ਆ, ਉਹਦਾ ਹੱਲ ਵੀ ਫਿਰ ਪਰਮਾਤਮਾ ਕਰਦਾ ਹੈ। ਜੋ ਅਸੀਂ ਮਿੰਟ ਸਕਿੰਟ ਉਹ ਪਰਮਾਤਮਾ ਦੇ ਲੇਖੇ ਲਾਏ ਹੁੰਦੇ ਆ, ਉਹਨਾਂ ਦਾ ਮੁੱਲ ਫਿਰ ਉਹ ਪਰਮਾਤਮਾ ਜ਼ਰੂਰ ਪਾਉਂਦਾ ਹੈ। ਸੋ ਇਸ ਕਰਕੇ ਹਮੇਸ਼ਾ ਹੀ ਆਪਣੇ ਮਾਲਕ ਦੇ ਚਰਨਾਂ ਨਾਲ ਲੱਗ ਕੇ ਰਹੋ ਅਤੇ ਚੰਗੇ ਕਰਮ ਕਰੋ ਜੀ। ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਦੇਖੋ, ਇੱਥੇ ਕਾਫੀ ਕਮੈਂਟ ਆਉਂਦੇ ਆ ਕਿ ਸਾਨੂੰ ਇਹਦੇ ਬਾਰੇ ਦੱਸਿਆ ਜਾਵੇ ਕਿ ਸ਼ਰਾਬ ਜਾਂ ਨਸ਼ਾ ਅਸੀਂ ਕਿਵੇਂ ਛੁਡਾ ਸਕਦੇ ਹਾਂ। ਸੋ ਦੇਖੋ, ਤੁਹਾਨੂੰ ਕੋਈ ਵੀ ਕਰਮ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਸਿਰਫ ਇੱਕ ਉਹਨਾਂ ਦੇ ਹੱਕ ਅੰਦਰ ਫਰਿਆਦ ਬੇਨਤੀ ਦੁਆ ਫਰਿਆਦ ਆਪਣੇ ਮੁਰਸ਼ਿਦ ਅੱਗੇ ਕਰ ਸਕਦੇ ਆ। ਸੋ ਇਹਦੇ ਲਈ ਕੀ ਕਰਨਾ ਹੈ, ਜੋ ਇਨਸਾਨ ਇਸ ਕਰਮ ਵਿੱਚ ਫਸ ਚੁੱਕਾ ਹੈ, ਸੋ ਉਹਨੂੰ ਹੁਣ ਕੋਸ਼ਿਸ਼ ਕਰਨ ਦੀ ਜ਼ਰੂਰਤ ਆ ਅਤੇ ਗਾਰੰਟੀ ਅਸੀਂ ਲੈਂਦੇ ਹਾਂ ਕਿ ਵਾਕਈ ਤੁਹਾਨੂੰ ਲਾਭ ਮਿਲੇਗਾ ਜੇਕਰ ਤੁਸੀਂ ਇਹ ਨਸ਼ਾ ਕਰਕੇ ਦੇਖੋਗੇ ਪਰਮਾਤਮਾ ਦੇ ਨਾਮ ਦਾ ਅਤੇ ਇੱਕ ਵਾਰ ਮਨੋਂ ਝੁਕੋਗੇ ਆਪਣੇ ਮੁਰਸ਼ਿਦ ਅੱਗੇ। ਜਿਹੜਾ ਇਨਸਾਨ ਨਸ਼ਾ ਕਰਦਾ ਹੈ, ਜਿੰਨਾ ਚਿਰ ਉਹ ਇਨਸਾਨ ਖੁਦ ਨਹੀਂ ਝੁਕਦਾ, ਖੁਦ ਨਹੀਂ ਕਹਿੰਦਾ ਕਿ ਮੈਂ ਸੁਧਰਨਾ ਚਾਹੁੰਦਾ ਹਾਂ, ਉਨਾ ਚਿਰ ਪਰਮਾਤਮਾ ਵੀ ਕਿਰਪਾ ਨਹੀਂ ਕਰਦਾ। ਹੁਣ ਇੱਥੇ ਹੀ ਲਾ ਲਓ, ਜਦੋਂ ਆਪਾਂ ਨੂੰ ਕਿਸੇ ਤੱਕ ਕੋਈ ਜ਼ਰੂਰਤ ਪੈਂਦੀ ਆ ਅਤੇ ਆਪਾਂ ਅਗਲੇ ਦੇ ਮੂਹਰੇ ਝੁਕਦੇ ਹਾਂ ਕਿ ਇਹ ਸਾਡੀ ਜ਼ਰੂਰਤ ਪੂਰੀ ਕਰ ਦੇਵੇ ਅਤੇ ਮਿੰਨਤ ਤਰਲਾ ਕਰਦੇ ਹਾਂ, ਤਾਂ ਫਿਰ ਆਖਿਰਕਾਰ ਉਹ ਇਨਸਾਨ ਮਦਦ ਕਰ ਵੀ ਦਿੰਦਾ ਹੈ। ਇਸੇ ਤਰ੍ਹਾਂ ਹੈ ਕਿ ਜਦੋਂ ਅਸੀਂ ਇੱਕ ਦਰ ਦੇ ਹੋ ਕੇ ਬੈਠ ਜਾਂਦੇ ਹਾਂ, ਇੱਕ ਦੇ ਮੂਹਰੇ ਝੁਕ ਜਾਂਦੇ ਹਾਂ, ਤਾਂ ਫਿਰ ਖੈਰ ਉੱਥੋਂ ਜ਼ਰੂਰ ਪੈਂਦੀ ਹੈ। ਹੁਣ ਇੱਥੇ ਕੀ ਕਰਨ ਦੀ ਜ਼ਰੂਰਤ ਆ, ਜਿਹੜੇ ਇਨਸਾਨ ਨੂੰ ਇਹ ਇੱਕ ਲਤ ਲੱਗ ਚੁੱਕੀ ਆ, ਉਸ ਇਨਸਾਨ ਨੂੰ ਕੋਸ਼ਿਸ਼ ਕਰਨੀ ਪਵੇਗੀ ਕਿ ਮੈਂ ਸੁਧਰਨਾ ਹੈ। ਤਾਂ ਫਿਰ ਦੇਖੋ ਕਿ ਕਿਵੇਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਇਨਸਾਨ ਇੱਕ ਵਾਰ ਉਸ ਪਰਮਾਤਮਾ ਦੀ ਤਰਫ ਚੱਲ ਕੇ ਤਾਂ ਦੇਖੇ, ਫਿਰ ਪਤਾ ਚੱਲਦਾ ਹੈ ਅਸਲ ਪਰਮਾਤਮਾ ਦੀ ਕਿਰਪਾ ਦਾ। ਜਦੋਂ ਤੁਸੀਂ ਉਹਨਾਂ ਦੇ ਨਾਮ ਦਾ ਨਸ਼ਾ ਕਰਨ ਲੱਗ ਪਓਗੇ, ਉਹਨਾਂ ਬਾਰੇ ਖੋਜ ਕਰਨ ਲੱਗੋਗੇ, ਤਾਂ ਫਿਰ ਤੁਹਾਨੂੰ ਅਸਲ ਸੱਚਾਈ ਪਤਾ ਚੱਲੇਗੀ। ਫਿਰ ਤੁਹਾਡੇ 'ਤੇ ਕਿਰਪਾ ਉਸ ਮੁਰਸ਼ਿਦ ਦੀ ਹੋਵੇਗੀ, ਤਾਂ ਫਿਰ ਤੁਸੀਂ ਨਸ਼ਿਆਂ ਤੋਂ ਰਹਿਤ ਹੋ ਜਾਓਗੇ, ਕਿਉਂਕਿ ਜਿਹਨੂੰ ਉਹਦੇ ਨਾਮ ਦਾ ਨਸ਼ਾ ਚੜ੍ਹ ਜਾਂਦਾ ਹੈ, ਉਹ ਫਿਰ ਇਹ ਦੁਨਿਆਵੀ ਨਸ਼ਿਆਂ ਵੱਲ ਦੇਖਦਾ ਵੀ ਨਹੀਂ। ਸੋ ਜਿੰਨਾ ਚਿਰ ਇਨਸਾਨ ਖੁਦ ਨਹੀਂ ਝੁਕੇਗਾ, ਇੱਕ ਇਨਸਾਨ ਹੈ ਕਿ ਉਹ ਨਸ਼ੇ ਕਰਦਾ ਆ ਪਰ ਆਪਣੇ ਆਪ ਨੂੰ ਹੀ ਉਹ ਸ਼ਹਿਨਸ਼ਾਹ ਕਹਾਉਂਦਾ ਆ ਅਤੇ ਝੁਕਣਾ ਕਿਸੇ ਮੂਹਰੇ ਪਸੰਦ ਨਹੀਂ ਕਰਦਾ, ਰੱਬ ਨੂੰ ਵੀ ਚੰਗਾ ਨਹੀਂ ਸਮਝਦਾ, ਉਹਨੂੰ ਵੀ ਮਾੜਾ ਆਖਦਾ ਹੈ, ਅਤੇ ਉਨਾ ਚਿਰ ਤੁਸੀਂ ਦੱਸੋ ਕਿ ਰੱਬ ਕਿਵੇਂ ਹੈਲਪ ਕਰ ਦੇਵੇਗਾ।
ਹੁਣ ਆਪਾਂ ਆ ਆਪਾਂ ਕਿਸੇ ਦੇ ਮੂਹਰੇ ਆਕੜ ਦਿਖਾਵਾਂਗੇ ਤਾਂ ਕਵਾਂਗੇ ਵੀ ਉਹ ਸਾਡੀ ਮਦਦ ਵੀ ਕਰ ਦੇਵੇ, ਤਾਂ ਇੱਦਾਂ ਕਦੇ ਵੀ ਨਹੀਂ ਹੁੰਦਾ। ਸੋ ਜਿੰਨਾ ਚਿਰ ਅਸੀਂ ਆਪ ਨਹੀਂ ਝੁਕਾਂਗੇ, ਆਪਣੇ ਮਾਲਕ ਅੱਗੇ ਫਰਿਆਦ ਬੇਨਤੀ ਨਹੀਂ ਕਰਾਂਗੇ ਕਿ ਹੇ ਪਰਮਾਤਮਾ ਸਾਨੂੰ ਇਸ ਕੋਹੜ ਚੋਂ ਕੱਢ ਦੇ, ਓਨਾ ਚਿਰ ਉਹ ਮੁਰਸ਼ਿਦ ਕਦੇ ਵੀ ਕਿਰਪਾ ਨਹੀਂ ਕਰਦਾ।
ਫਿਰ ਸਜ਼ਾ ਤਾਂ ਅੰਤ ਸਮੇਂ ਉਸ ਇਨਸਾਨ ਨੂੰ ਮਿਲਦੀ ਹੈ ਜਿਹੜਾ ਸਾਰੀ ਜ਼ਿੰਦਗੀ ਝੁਕਦਾ ਨਹੀਂ, ਨਸ਼ਿਆਂ ਦੇ ਵਿੱਚ ਹੀ ਆਪਣੀ ਜ਼ਿੰਦਗੀ ਕੱਢ ਦਿੰਦਾ ਹੈ। ਪਰ ਆਪਾਂ ਵਾਰ-ਵਾਰ ਕਹਿੰਦੇ, ਕੱਲ੍ਹ ਦੀ ਵੀਡੀਓ ਵਿੱਚ ਵੀ ਸਮਝਾਇਆ ਕਿ ਉਸ ਥਾਂ 'ਤੇ ਕਿਸੇ ਨੇ ਸਾਡਾ ਹੱਥ ਨਹੀਂ ਫੜਨਾ ਸਿਵਾਏ ਮੁਰਸ਼ਿਦ ਦੇ। ਜਿੰਨਾ ਜਲਦੀ ਅਸੀਂ
ਪਰਮਾਤਮਾ ਬਾਰੇ ਜਾਣ ਲਵਾਂਗੇ, ਉਨਾ ਹੀ ਲਾਭ ਜ਼ਿੰਦਗੀ ਵਿੱਚ ਇਨਸਾਨ ਕਮਾ ਸਕਦਾ ਹੈ। ਸੋ ਇੱਥੇ ਆਪਾਂ ਇਹ ਕਵਾਂਗੇ ਕਿ ਇਹ ਬਿਲਕੁਲ ਸੱਚ ਹੈ ਕਿ ਜੇਕਰ ਇਨਸਾਨ ਚਾਹਵੇਗਾ ਕਿ ਮੈਂ ਆਹ ਕਰਮ ਮਾੜੇ ਬਹੁਤ ਕਰ ਚੁੱਕਾ ਹਾਂ, ਹੁਣ ਮੈਂ ਇੱਥੋਂ ਛੁਟਕਾਰਾ ਚਾਹੁੰਦਾ ਹਾਂ, ਇੱਕ ਵਾਰ ਤੁਸੀਂ ਝੁੱਕ ਕੇ ਤਾਂ ਦੇਖੋ, ਅਰਦਾਸ ਬੇਨਤੀ ਕਰਕੇ ਤਾਂ ਦੇਖੋ, ਤੁਹਾਨੂੰ ਸੰਕੇਤ ਮਿਲਣੇ ਸ਼ੁਰੂ ਹੋ ਜਾਣਗੇ, ਤੁਸੀਂ ਸੇਵਾ ਵੱਲ ਲੱਗ ਜਾਓਗੇ। ਫਿਰ ਜਿੱਦਾਂ ਜਿੱਦਾਂ ਤੁਹਾਡੀਆਂ ਵਿਚਾਰਾਂ ਸੋਚ ਬਦਲਦੀ ਜਾਵੇਗੀ ਤੇ ਤੁਸੀਂ ਇਸ ਨਸ਼ੇ ਤੋਂ ਵੀ ਦੂਰ ਜ਼ਰੂਰ ਹੋ ਸਕਦੇ ਆ। ਸੋ ਇੱਕ ਵਾਰ ਆਪ ਨੂੰ ਕੋਸ਼ਿਸ਼ ਕਰਨ ਦੀ ਜ਼ਰੂਰਤ ਵਾ। ਸੋ ਪਰਮਾਤਮਾ ਕਿਰਪਾ ਜ਼ਰੂਰ ਕਰਦਾ ਹੈ। ਜੇਕਰ ਆਕੜ ਦਿਖਾਉਂਗੇ ਤਾਂ ਫਿਰ ਇੱਦਾਂ ਜ਼ਿੰਦਗੀ ਖਰਾਬ, ਹੁਣ ਤਾਂ ਆਪਣੀ ਜ਼ਿੰਦਗੀ ਖਰਾਬ ਹੈਗੀ ਆ ਇਸ ਜਨਮ ਵਿੱਚ, ਫਿਰ ਗਾਂਹ ਦਾ ਵੀ ਜਿਹੜਾ ਰਸਤਾ ਆ ਉਹ ਵੀ ਕਲੀਅਰ ਨਹੀਂ ਹੁੰਦਾ। ਸੋ ਉਸ ਰਸਤੇ ਦੇ ਵਿੱਚ ਜਿਹੜੇ ਕੰਡੇ ਰੋੜੇ ਆਪਾਂ ਖਿਲਾਰ ਰਹੇ ਹਾਂ, ਉਹਨਾਂ ਨੂੰ ਸੰਭਾਲਣਾ ਫਿਰ ਬਹੁਤ ਮੁਸ਼ਕਲ ਹੈ, ਫਿਰ ਕੋਈ ਵੀ ਤੁਹਾਡੀ ਹੈਲਪ ਨਹੀਂ ਕਰ ਸਕਦਾ। ਸੋ ਕੋਸ਼ਿਸ਼ ਕਰੋ ਕਿ ਅਸੀਂ ਆਪਣੇ ਗਾਂਹ ਦੇ ਰਸਤਿਆਂ ਨੂੰ ਕਲੀਅਰ ਕਰਨਾ, ਇਸ ਨਰਕ ਵਿੱਚੋਂ ਨਿਕਲਣਾ ਹੈ। ਸੋ ਇਸ ਨਰਕ ਵਿੱਚੋਂ ਜੇਕਰ ਨਿਕਲਣਾ ਚਾਹੁੰਦੇ ਹੋ, ਸੇਵਾ ਕਰਨੀ ਸ਼ੁਰੂ ਕਰ ਦਿਓ, ਆਪਣੇ ਪਰਮਾਤਮਾ ਅੱਗੇ ਸਿਰ ਨੂੰ ਝੁਕਾ ਦੇਵੋ, ਬਸ ਆਪਣੇ ਆਪ ਨੂੰ ਸੌਂਪ ਦਿਓ ਉਸ ਮੁਰਸ਼ਿਦ ਨੂੰ, ਤਾਂ ਫਿਰ ਦੇਖੋ ਕਿ ਕਿਵੇਂ ਉਹ ਪਰਮਾਤਮਾ ਕਿਰਪਾ ਕਰੇਗਾ, ਦਰਸ਼ਨ ਹੋਣ ਲੱਗ ਪੈਣਗੇ, ਤੁਹਾਨੂੰ ਸੰਕੇਤ ਮਿਲਣਗੇ, ਜੋ ਵਿਚਾਰਾਂ ਉਹ ਤੁਹਾਨੂੰ ਸੁਪਨੇ ਰਾਹੀਂ ਦਿਖਾਲਣਗੇ ਉਹ ਸੱਚ ਹੋਣ ਲੱਗ ਜਾਣਗੀਆਂ ਅਤੇ ਤੁਹਾਡਾ ਸਾਰਾ ਧਿਆਨ ਜਿਹੜਾ ਫਿਰ ਇੱਧਰ ਨੂੰ ਹੀ ਹੋ ਤੁਰੇਗਾ, ਸੱਚਾਈ ਨੂੰ ਤੁਸੀਂ ਪਹਿਚਾਨਣ ਲੱਗ ਪਓਗੇ, ਤਾਂ ਤੁਸੀਂ ਇਹ ਨਸ਼ੇ ਤੋਂ ਬਚ ਸਕਦੇ ਆ। ਸਿਰਫ ਇੱਕ ਵਾਰ ਇੱਕ ਕਦਮ ਉਸ ਪਰਮਾਤਮਾ ਦੀ ਤਰਫ ਜ਼ਰੂਰ ਪੱਟੋ ਤੇ ਜਿਹਦੇ ਨਾਲ ਤੁਹਾਡਾ ਜੀਵਨ ਜਿਹੜਾ ਆ ਉਹ ਸਫਲ ਹੋ ਸਕਦਾ ਆ, ਜ਼ਿੰਦਗੀ ਇਹ ਨਰਕ ਤੋਂ ਸਵਰਗ ਬਣ ਸਕਦੀ ਹੈ। ਸੋ ਸਾਡਾ ਇਹੀ ਕਹਿਣਾ ਹੈ ਕਿ ਇੱਕ ਵਾਰ ਤੁਸੀਂ ਇਸ ਰਸਤੇ 'ਤੇ ਤੁਰ ਕੇ ਦੇਖੋ, ਤੁਹਾਨੂੰ ਲਾਭ ਜ਼ਰੂਰ ਮਿਲੇਗਾ।
ਫਿਰ ਜੋ ਦੁਆਵਾਂ ਫਰਿਆਦਾਂ ਤੁਹਾਡੇ ਹੱਕ ਅੰਦਰ ਤੁਹਾਡੇ ਪਰਿਵਾਰ ਵਾਲੇ ਕਰਦੇ ਆ, ਫਿਰ ਉਹ ਵੀ ਤੁਹਾਨੂੰ ਲੱਗਣਗੀਆਂ, ਤਾਂ ਫਿਰ ਪਰਮਾਤਮਾ ਦੀ ਜਲਦੀ ਕਿਰਪਾ ਹੋਵੇਗੀ। ਇੱਕ ਵਾਰ ਆਪ ਝੁਕ ਜਾਵੋ ਤਾਂ ਫਿਰ ਦੇਖੋ ਕਿ ਉਸ ਮੁਰਸ਼ਿਦ ਦੀ ਕਿੱਡੀ ਵੱਡੀ ਕਿਰਪਾ ਰਹਿਮਤ ਹੋ ਜਾਣੀ ਹੈ।